ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਆ ਫਰੈਂਡ। ਤੇ ਫਰੈਂਡ, ਕੱਲ ਪਰਸੋਂ ਮੈਂ ਵੀਡੀਓ ਪਾਈ ਸੀਗੀ ਇੱਕ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਕਿ ਮੈਂ ਆਪਣੇ ਸੂਟ ਦੀ ਸਿਲਾਈ ਸਿੰਪਲ ਸੂਟ ਦੀ ਕਿੰਨੀ ਲੈਂਦੀ ਆ, ਠੀਕ ਹੈ ਜੀ। ਤੇ ਉਹਦੇ ਵਿੱਚ ਮੈਨੂੰ ਕਾਫੀ ਕਮੈਂਟ ਆਏ ਸੀਗੇ ਕਿ ਤੁਸੀਂ 300 ਰੁਪਿਆ ਵੀ ਬਹੁਤ ਜ਼ਿਆਦਾ ਲੈਂਦੇ ਹੋ, ਹੈ ਨਾ। ਤੇ ਇੱਕ ਅੱਧਾ ਕਮੈਂਟ ਇੱਦਾਂ ਦਾ ਵੀ ਸੀਗਾ, ਕਹਿੰਦੇ ਵੀ ਸਾਨੂੰ ਤਾਂ 150 ਰੁਪਿਆ ਮਸਾਂ ਦੇ ਕੇ ਜਾਂਦੀਆਂ ਨੇ। ਤੇ ਇਹਦੇ ਵਿੱਚ ਤੁਹਾਨੂੰ ਮੈਂ ਦੱਸਾਂਗੀ ਵੀਡੀਓ ਵਿੱਚ ਕਿ ਤੁਸੀਂ ਇਹ ਜਿਹੜੀ ਸਿਲਾਈ ਹੈ ਤੁਸੀਂ ਕਿਵੇਂ ਆਪਣੀ ਹੌਲੀ ਹੌਲੀ ਵਧਾ ਸਕਦੇ ਹੋ ਤੇ ਕਿਵੇਂ ਤੁਸੀਂ ਆਪਣੇ ਜਿਹੜੇ ਨਵੇਂ ਕਸਟਮਰ ਵੀ ਜੋੜ ਸਕਦੇ ਹੋ ਆਪਣੇ ਨਾਲ। ਤੇ ਬਣੇ ਰਹਿਣਾ ਫਿਰ ਆਪਣੇ ਵਲੋਗ ਦੇ ਵਿੱਚ ਤੇ ਐਂਡ ਤੱਕ ਜ਼ਰੂਰ ਦੇਖਣਾ ਹੈ ਨਾ, ਪਲੀਜ਼ ਫੁੱਲ ਵਾਚ ਕਰਨਾ, ਸਕਿਪ ਕਰਕੇ ਵੀਡੀਓ ਨੂੰ ਨਾ ਦੇਖਣਾ ਕਿਉਂਕਿ ਅੱਧੀ ਜਿਹੜੀ ਜਾਣਕਾਰੀ ਹੁੰਦੀ ਕਿਸੇ ਕੰਮ ਦੀ ਨਹੀਂ ਹੁੰਦੀ। ਪਲੀਜ਼ ਫੁੱਲ ਵਾਚ ਜ਼ਰੂਰ ਕਰਨਾ ਤੇ ਅਗਰ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਹੈ ਨਾ। ਇੱਥੇ ਦੇਖੋ ਰਾਤ ਹੋ ਗਈ ਸੀਗੀ, ਇਹ ਸ਼ਰਟ, ਇਹਦੀ ਸ਼ਰਟ ਦੇਖੋ ਰੈਡੀ ਹੋ ਗਈ ਸੀਗੀ, ਕਟਿੰਗ ਹੋ ਗਈ ਸੀਗੀ, ਸਲਵਾਰ ਰਹਿ ਗਈ ਸੀਗੀ ਮੇਰੇ, ਮੈਂ ਭੁੱਲ ਗਈ ਸੀਗੀ ਵੀ salwar cutting ਕਰਨ ਵਾਲੀ ਹੈ। ਤੇ ਹੁਣ ਜਦੋਂ ਪੈਣ ਲੱਗੀ ਮੰਜੇ ਦੇ ਉੱਤੇ ਤੇ ਰਾਤ ਨੂੰ ਮੈਨੂੰ ਯਾਦ ਆ ਗਿਆ ਕਿ ਇਹ ਸਲਵਾਰ ਤਾਂ ਰਹਿੰਦੀ ਹੈ ਕਟਿੰਗ ਕਰਨ ਵਾਲੀ ਤੇ ਕੱਲ੍ਹ ਤੱਕ ਸੂਟ ਵੀ ਦੇਣਾ ਹੈ ਨਾ। ਇਸ ਕਰਕੇ ਫਟਾਫਟ ਮੈਂ ਦੁਬਾਰੇ ਉੱਠ ਕੇ ਮੈਂ ਕਿਹਾ ਚਲੋ ਹੁਣ ਮੈਂ ਪਹਿਲਾਂ ਕਟਿੰਗ ਕਰ ਹੀ ਦੇਵਾਂ, ਨਹੀਂ ਤਾਂ ਫਿਰ ਸਵੇਰੇ ਮੈਨੂੰ ਟਾਈਮ ਨਹੀਂ ਲੱਗਣਾ ਹੈਗਾ। ਸੱਚੀ ਮੁੱਚੀ ਸਵੇਰੇ ਬਿਲਕੁਲ ਵੀ ਨਹੀਂ ਟਾਈਮ ਮੈਨੂੰ ਲੱਗਦਾ ਹੈਗਾ ਸਲਵਾਰਾਂ ਵਗੈਰਾ ਜਾਂ ਕੁਛ ਵੀ ਮੈਂ ਸੂਟ ਵਗੈਰਾ ਕਟਿੰਗ ਕਰ ਲਵਾਂ, ਕਿਉਂਕਿ ਜਿਹੜਾ ਸਵੇਰ ਦਾ ਟਾਈਮ ਹੁੰਦਾ, ਸਵੇਰੇ ਸਿਰਫ ਨਾਸ਼ਤਾ ਪਾਣੀ ਹੋ ਜਾਵੇ, ਆਪਣੇ ਘਰ ਦੇ ਕੰਮ ਹੋ ਜਾਣ, ਇਹ ਵੀ ਬਹੁਤ ਹੁੰਦਾ, ਕਿਉਂਕਿ ਮੈंने ਸਵੇਰੇ ਫਿਰ ਆਪਣੀ ਡਿਊਟੀ ਵਗੈਰਾ 'ਤੇ ਜਾਣਾ ਹੁੰਦਾ, ਠੀਕ ਹੈ ਜੀ। ਤੇ ਹਾਂਜੀ, ਆਪਾਂ ਗੱਲ ਕਰ ਰਹੇ ਸੀਗੇ ਹੈ ਨਾ ਵੀ ਆਪਾਂ ਕਿਵੇਂ ਆਪਾਂ ਆਪਣੀ ਸਿਲਾਈ ਵੱਧ ਲੈ ਹੌਲੀ ਹੌਲੀ ਵਧਾ ਸਕਦੇ ਹਾਂ ਤੇ ਕਿਵੇਂ ਆਪਾਂ ਆਪਣੇ ਕਸਟਮਰ ਆਪਾਂ ਨਵੇਂ ਜੋੜ ਸਕਦੇ ਹਾਂ। ਜਿੰਨੀ ਵੀ ਤੁਸੀਂ ਸਿਲਾਈ ਲੈਂਦੇ ਹੋ ਦੇਖੋ ਹੈ ਨਾ, ਤੁਸੀਂ ਅਗਰ ਜੇ ਇੰਟਰਲੋਕ ਵਗੈਰਾ ਨਹੀਂ ਕਰਕੇ ਦਿੰਦੇ ਹੈਗੇ ਤਾਂ ਪਲੀਜ਼ ਤੁਸੀਂ ਇੰਟਰਲੋਕ ਕਰਕੇ ਦਿਆ ਕਰੋ, ਪ੍ਰੈਸ ਵਗੈਰਾ ਕਰਕੇ ਦਿਆ ਕਰੋ, ਪੂਰਾ ਐਨ ਫਿਨਿਸ਼ਿੰਗ ਨਾਲ ਆਪਣਾ ਸੂਟ ਹੈ ਜਿਹੜਾ ਤਿਆਰ ਕਰਕੇ ਦਿਆ ਕਰੋ ਕਸਟਮਰ ਨੂੰ, ਜਿਹਦੇ ਨਾਲ ਕਸਟਮਰ ਵੀ ਖੁਸ਼ ਹੋ ਜਾਂਦੇ ਨੇ, ਠੀਕ ਹੈ। ਤੇ ਉਹਨਾਂ ਨੂੰ ਤੁਸੀਂ ਕਹੋ ਵੀ ਦੇਖੋ ਵੀ ਮੈਨੇ 50 ਰੁਪਏ ਵਧਾ ਤੇ ਨੇ, ਹੌਲੀ ਹੌਲੀ ਵਧਾਓ, ਦੇਖੋ 50 ਰੁਪਏ ਤੋਂ ਸ਼ੁਰੂ ਕਰੋ ਹੈ ਨਾ, ਫਿਰ ਕਿਤੇ ਜਾ ਕੇ ਅੱਗੇ ਅੱਗੇ ਵਧਣਗੇ। ਜਿਹੜੇ ਤੁਹਾਡੇ ਨਵਾਂ ਕਸਟਮਰ ਆਉਂਦਾ ਉਹਨੂੰ ਤਾਂ ਤੁਸੀਂ ਹਮੇਸ਼ਾ ਦੱਸੋ ਕਿ ਵੀ ਤੁਸੀਂ 50 ਰੁਪਏ ਤੁਹਾਡੀ ਸਿਲਾਈ ਹੈ ਜਿਹੜੀ ਵੱਧਦੀ ਹੈ, ਜਿੰਨੀ ਵੀ ਤੁਸੀਂ ਲੈਂਦੇ ਹੋ। ਅਗਰ ਜੇ ਤੁਸੀਂ 150 ਰੁਪਏ ਲੈਂਦੇ ਤਾਂ ਤੁਸੀਂ ਪਹਿਲਾਂ 200 ਰੁਪਏ ਸਿਲਾਈ ਕਰੋ। ਇੱਦਾਂ ਨਹੀਂ ਹੈਗਾ ਤੁਸੀਂ ਜੇ 150 ਰੁਪਏ ਲੈਣੇ, 150 ਰੁਪਏ ਲੈਂਦੇ ਤਾਂ ਤੁਸੀਂ 300 ਰੁਪਇਆ ਕਰ ਦੋਗੇ, ਹੈ ਨਾ। ਪਹਿਲਾਂ ਤੁਸੀਂ 50 ਰੁਪਏ ਵਧਾਓ। ਤੁਸੀਂ ਜਿਹੜਾ ਨਵਾਂ ਕਸਟਮਰ ਆਉਂਦਾ ਉਹਨੂੰ ਕਹੋ ਵੀ ਇਹ ਮੇਰੀ ਸਿਲਾਈ ਇੰਨੀ ਹੈ, 200 ਰੁਪਇਆ ਕਰ, ਦੋ ਸੌ ਰੁਪਇਆ ਹੀ ਲੈਂਦੀ ਹਾਂ ਮੈਂ। ਐ ਨਾ ਕਹੋ ਵੀ ਪਹਿਲਾਂ 150 ਲੈਂਦੀ ਸੀ ਹੁਣ 200 ਹੈ। ਨਵੇਂ ਕਸਟਮਰ ਨੂੰ ਤੁਸੀਂ ਕਹੋ ਵੀ ਮੈਂ ਤਾਂ 200 ਹੀ ਲੈਂਦੀ ਹਾਂ, ਠੀਕ ਹੈ ਜੀ। ਅਗਰ ਜੇ ਤੁਹਾਨੂੰ ਲੱਗਦਾ ਵੀ ਹਾਂ ਵੀ ਇਹ ਘੱਟ ਕਰੂਗਾ ਤਾਂ ਉਹਨੂੰ ਤੁਸੀਂ 50 ਰੁਪਏ ਵੱਧ ਵੀ ਦੱਸ ਸਕਦੇ ਹੋ, ਤਾਂ ਉਹਨੂੰ ਤੁਸੀਂ 250 ਰੁਪਏ ਵੀ ਦੱਸ ਦਿਓ। 50 ਰੁਪਏ ਤੁਹਾਨੂੰ ਲੱਗਦਾ ਵੀ ਹਾਂ ਵੀ ਇਹ 50 ਰੁਪਏ ਜ਼ਰੂਰ ਘੱਟ ਕਰੂ ਤਾਂ ਤੁਸੀਂ ਉਹਨੂੰ 250 ਰੁਪਇਆ ਦੱਸੋ। 50 ਰੁਪਏ ਤੁਸੀਂ ਘਟਾ ਦੋਗੇ ਚਲੋ, ਜਾਂ ਉਹ ਘਟਾ ਦੂਗਾ, ਉਹਦੇ ਨਾਲ ਤੁਹਾਨੂੰ ਕੋਈ ਇੰਨਾ ਉਹ ਨਹੀਂ ਹੋਣਾ, ਫਰਕ ਨਹੀਂ ਪੈਣਾ ਹੈਗਾ। ਵੀ ਚਲੋ ਤੁਹਾਨੂੰ ਜਿੰਨਾ ਤੁਹਾਨੂੰ ਹੈਗਾ ਵੀ ਹਾਂ ਵੀ ਤੁਸੀਂ 200 ਰੁਪਇਆ ਤੁਹਾਨੂੰ ਰੱਖਣੀ ਆਪਣੀ ਸਿਲਾਈ, ਤਾਂ 200 ਰੁਪਇਆ ਤੁਹਾਨੂੰ ਆਰਾਮ ਨਾਲ ਦੇ ਜਾਣਗੇ ਅਗਰ ਜੇ ਉਹਨਾਂ ਨੇ 50 ਰੁਪਏ ਘੱਟ ਵੀ ਕਰਨੇ ਹੋਣਗੇ, ਠੀਕ ਹੈ ਜੀ। ਅਗਰ ਜੇ ਤੁਸੀਂ ਪਾਈਪਿੰਗ ਵਗੈਰਾ ਦੇਖੋ ਆਪ ਲਗਾਉਂਦੇ ਹੋ, ਤਾਂ ਉਹਦੇ ਵਿੱਚ ਵੀ ਦੇਖੋ ਫਾਇਦਾ ਹੋ ਜਾਂਦਾ, ਕਿਉਂਕਿ ਜਿਹੜੀ ਪਾਈਪਿੰਗ ਹੁੰਦੀ ਆ ਉਹ ਜ਼ਿਆਦਾ ਮਹਿੰਗੀ ਨਹੀਂ ਆਉਂਦੀ ਹੈਗੀ। ਮੈਂ ਤਾਂ ਯਾਨੀ ਕਿ ਕਹਿ ਦਿੰਦੀ ਹੁੰਦੀ ਹਾਂ ਕਸਟਮਰ ਨੂੰ, ਹਾਂ ਵੀ ਕਲਰ ਜੇ ਨਹੀਂ ਮਿਲਿਆ ਹੈਗਾ ਤਾਂ ਮੈਂ ਮੁੱਲ ਲੈ ਕੇ ਲਿਆਉਣੀ ਪਊਗੀ, ਨਹੀਂ ਤਾਂ ਮੈਂ ਆਪਣੇ ਕੱਪੜੇ ਦੀ ਬਣਾ ਕੇ ਲਗਾਉਂਦੀ ਹੁੰਦੀ ਹਾਂ। ਉਹਦੇ ਵਿੱਚ ਵੀ ਦੇਖੋ ਮੈਨੂੰ ਫਾਇਦਾ ਹੋ ਜਾਂਦਾ। ਆਪਣੀ ਜਿਹੜੀ ਪਾਈਪਿੰਗ ਆਪਾਂ ਬਣਾ ਕੇ ਲਗਾਉਂਦੇ, ਉਹਦੇ 'ਚ ਟਾਈਮ ਦਾ ਥੋੜ੍ਹਾ ਕੁ ਫਰਕ ਪੈ ਜਾਂਦਾ ਹੈ ਨਾ, ਛੇਤੀ ਲੱਗ ਜਾਂਦੀ ਹੁੰਦੀ ਹੈ। ਤਾਂ ਉਹ ਵੀ ਤੁਸੀਂ ਕਹਿ ਸਕਦੇ ਹੋ ਕਿ 100 ਰੁਪਇਆ ਤੁਹਾਡੀ ਪਾਈਪਿੰਗ ਦਾ ਹੋ ਗਿਆ, ਵਿੱਚ ਹੀ ਤੁਸੀਂ ਲੈ ਕੇ ਆਉਂਗੇ, ਜਾਂ 50 ਰੁਪਏ ਤੁਹਾਡੇ ਲਵਾਈ ਦੇ ਹੋ ਜਾਣਗੇ। 50 ਰੁਪਏ ਤਾਂ ਤੁਸੀਂ ਘੱਟੋ ਘੱਟ ਲਿਆ ਹੀ ਕਰਿਆ ਕਰੋ। ਮੈਂ 100 ਰੁਪਇਆ ਲੈਂਦੀ ਹਾਂ, 100 ਰੁਪਏ ਦੇ ਵਿੱਚ ਪਰ ਮੈਂ ਪਾਈਪਿੰਗ ਆਪ ਹੀ ਬਣਾ ਕੇ ਲਗਾਉਂਦੀ ਹਾਂ। ਇੱਦਾਂ ਨਹੀਂ ਹੈਗਾ ਕਿ ਮੈਂ ਮਤਲਬ ਕਿ ਮੁੱਲ ਲੈ ਕੇ ਆਉਂਦੀ ਹਾਂ, ਮਤਲਬ ਕਿ ਬਾਹਰੋਂ ਲੈ ਕੇ ਆਉਂਦੀ ਹਾਂ। ਪਾਈਪਿੰਗ ਤਾਂ ਮੈਂ ਹਮੇਸ਼ਾ ਆਪ ਹੀ ਬਣਾ ਕੇ ਲਗਾਉਂਦੀ ਹਾਂ। ਤੁਸੀਂ ਹੌਲੀ ਹੌਲੀ ਆਪਣੀ ਜਿਹੜੀ ਸਿਲਾਈ ਆ ਉਹਨੂੰ ਵਧਾਓ। ਨਵੇਂ ਕਸਟਮਰ ਨੂੰ ਕਦੇ ਵੀ ਤੁਸੀਂ ਘੱਟ ਜਿਹੜੀ ਸਟਿਚਿੰਗ ਹੈ ਉਹ ਨਾ ਦੱਸੋ। ਨਵੇਂ ਕਸਟਮਰ ਨੂੰ ਹਮੇਸ਼ਾ ਜਿਹੜੀ 50 ਰੁਪਏ ਜਿਹੜੀ ਤੁਹਾਨੂੰ ਵੱਧ ਕਰੀ ਹੋਈ ਹੈ ਉਹ ਦੱਸੋ। ਜਿਹੜਾ ਪੁਰਾਣਾ ਕਸਟਮਰ ਹੈ ਉਹਨੂੰ ਵੀ ਇੱਕ ਵਾਰੀ ਦੱਸ ਦਿਓ ਵੀ ਭਾਈ ਮੈਨੇ ਇੰਨੀ ਸਿਲਾਈ ਕਰ ਦਿੱਤੀ ਹੈ ਹੁਣ। ਦੇਖੋ ਅੱਜ ਨਹੀਂ ਤਾਂ ਤੁਹਾਨੂੰ ਉਹ ਮਤਲਬ ਕਿ ਵੱਧ ਦਊਗਾ ਸਿਲਾਈ ਜਿਹੜੀ ਜਿੰਨੀ ਤੁਹਾਨੂੰ ਵਧਾਈ ਹੈ, 50 ਰੁਪਏ, 100 ਰੁਪਏ, ਇੱਕ ਦੋ ਵਾਰੀ ਤਾਂ ਤੁਹਾਨੂੰ ਅਗਲੀ ਵਾਰੀ ਜ਼ਰੂਰ ਦੇ ਦੂਗਾ, ਹੈ ਨਾ। ਤੁਸੀਂ ਕਹਿ ਦਿਓ ਭਾਈ ਮੈਂ ਐਤਕੀ ਵੀ ਦੇਖੋ ਤੁਹਾਡਾ ਸੂਟ ਬਣਾ ਦਿੰਦੀ ਹਾਂ ਇਸ ਸਿਲਾਈ ਦੇ ਵਿੱਚ, ਅਗਲੀ ਵਾਰੀ ਤੁਹਾਨੂੰ ਵੀ ਮੈਨੂੰ ਵੀ ਇੰਨੀ ਸਿਲਾਈ ਹੋ ਚੁੱਕੀ ਹੈ, ਮਹਿੰਗਾਈ ਵੱਧ ਚੁੱਕੀ ਹੈ, ਹਰ ਇੱਕ ਚੀਜ਼ ਦਾ ਦੇਖੋ ਰੇਟ ਵੱਧ ਗਿਆ। ਉਸ ਤਰੀਕੇ ਨਾਲ ਤੁਸੀਂ ਅਗਲੇ ਨਾਲ ਗੱਲ ਕਰਕੇ ਰੇਟ ਸਿਲਾਈ ਵਧਾ ਸਕਦੇ ਹੋ। ਅਤੇ ਅਗਰ ਤੁਸੀਂ ਇੰਟਰਲੋਕ ਵਗੈਰਾ ਨਹੀਂ ਕਰਕੇ ਦਿੰਦੇ ਹੈਗੇ ਤਾਂ ਪਲੀਜ਼ ਇੰਟਰਲੋਕ ਕਰਕੇ ਜ਼ਰੂਰ ਦਿਆ ਕਰੋ। ਇਹਦੇ ਨਾਲ ਵੀ ਦੇਖੋ ਫਰਕ ਪੈ ਜਾਂਦਾ, ਕਿਉਂਕਿ ਆਪਾਂ ਜਦੋਂ ਕੋਈ ਵੀ ਸੂਟ ਵਗੈਰਾ ਹੁੰਦਾ ਤਾਂ ਜਦ ਤੱਕ ਆਪਾਂ ਉਹਨੂੰ ਇੰਟਰਲੋਕ ਨਹੀਂ ਕਰਦੇ ਹੈਗੇ ਉਦੋਂ ਤੱਕ ਦੇਖੋ ਉਹ ਵਧੀਆ ਵੀ ਨਹੀਂ ਲੱਗਦਾ ਹੈਗਾ, ਫਿਨਿਸ਼ਿੰਗ ਨਹੀਂ ਆਉਂਦੀ ਹੈਗੀ ਸੂਟ ਦੇ ਵਿੱਚ। ਉਹ ਵੀ ਤੁਸੀਂ ਕਸਟਮਰ ਨੂੰ ਕਹਿ ਸਕਦੇ ਹੋ ਕਿ ਤੁਸੀਂ ਇੰਟਰਲੋਕ ਵਗੈਰਾ ਕਰਕੇ ਦਿਓਗੇ, ਪ੍ਰੈਸ ਵਗੈਰਾ ਕਰਕੇ ਦਿਓਗੇ, 100 ਰੁਪਇਆ ਤਾਂ ਦੇਖੋ ਸਿੱਧਾ ਹੀ ਸਿੱਧਾ ਹੀ ਵੱਧ ਜਾਣਾ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਹੌਲੀ ਹੌਲੀ ਜਿਹੜਾ ਤੁਹਾਨੂੰ ਲੱਗੇ ਵੀ ਹਾਂ ਵੀ ਇਹ ਕਸਟਮਰ ਤੁਹਾਨੂੰ ਚਾਹੇ ਤੁਸੀਂ ਇੰਟਰਲੋਕ ਕਰਕੇ ਦੇ ਦਿਓ, ਚਾਹੇ ਤੁਸੀਂ ਪ੍ਰੈਸ ਕਰਕੇ ਦੇ ਦਿਓ, ਉਹਨੂੰ ਤੁਸੀਂ ਚਲੋ ਜਿੰਨੀ ਵੀ ਦੇਰ ਹੈ ਤੁਸੀਂ ਉਹ ਤੋਂ ਉਨੀ ਲੈ ਲਓ, ਉਹ ਪੁਰਾਣੇ ਕਸਟਮਰ ਨੂੰ ਮੋੜੋ ਵੀ ਨਾ, ਕਿਉਂਕਿ ਤੁਹਾਨੂੰ ਪਤਾ ਵੀ ਉਹ ਨਹੀਂ ਦੇ ਸਕਦਾ ਹੈਗਾ। ਇਸ ਕਰਕੇ ਜਿਹੜੇ ਦੇ ਸਕਦੇ ਨੇ, ਤੁਹਾਨੂੰ ਲੱਗਦਾ ਵੀ ਹਾਂ ਵੀ ਇਹ ਦੇਣਗੇ, ਠੀਕ ਹੈ, ਉਹਨਾਂ ਨੂੰ ਤੁਸੀਂ ਆਪਣੀ ਸਿਲਾਈ ਦੱਸ ਸਕਦੇ ਹੋ। ਐਵੇਂ ਤੁਸੀਂ ਆਪਣੀ ਹੌਲੀ ਹੌਲੀ ਜਿਹੜੀ ਸਿਲਾਈ ਹੈ ਵਧਾ ਸਕਦੇ ਹੋ। ਮੈਂ ਇੰਝ ਹੀ ਕਰਦੀ ਹੁੰਦੀ ਹਾਂ, 2 ਕੁ ਸਾਲਾਂ ਬਾਅਦ ਚਲੋ ਜਿਹੜਾ ਨਵਾਂ ਕਸਟਮਰ ਆਉਂਦਾ ਉਹਨੂੰ ਮੈਂ ਸਿਲਾਈ ਵੱਧ ਹੀ ਦੱਸਦੀ ਹੁੰਦੀ ਹਾਂ। ਜਿਹੜੇ ਪੁਰਾਣੇ ਹੁੰਦੇ ਨੇ ਉਹਨਾਂ ਤੋਂ ਮੈਂ ਪੁਰਾਣੀ ਓ ਲਈ ਜਾਂਦੀ ਹਾਂ ਹੌਲੀ ਹੌਲੀ, ਪਰ ਉਹਨਾਂ ਤੋਂ ਅਗਲੀ ਵਾਰ ਲੈ ਲੈਂਦੀ ਹੁੰਦੀ ਹਾਂ। ਇੰਝ ਤੁਸੀਂ ਵੀ ਆਪਣੀ ਜਿਹੜੀ ਸਿਲਾਈ ਹੈ ਉਹ ਵਧਾ ਕੇ ਦੱਸ ਸਕਦੇ ਹੋ। ਅਤੇ ਇੱਕ ਐ ਸੀਗੇ ਵੀ ਕਸਟਮਰ ਨਹੀਂ ਬਣਦੇ ਹੈਗੇ, ਹੈ ਨਾ, ਕਸਟਮਰ ਕਿਵੇਂ ਬਣਾਈਏ। ਕਸਟਮਰ ਦੇਖੋ ਫਰੈਂਡ, ਅਗਰ ਜੇ ਤੁਸੀਂ ਨਵੇਂ ਨਵੇਂ ਦੇਖੋ ਅੱਜ ਕੱਲ੍ਹ ਡਿਜ਼ਾਇਨਾਂ ਦਾ ਰਿਵਾਜ਼ ਚੱਲ ਰਿਹਾ ਹੈ ਨਾ, ਸੋਹਣੇ ਸੋਹਣੇ ਸੂਟ ਪਾਉਂਦੇ ਨੇ, ਹੈ ਨਾ, ਫਿਰ ਹੀ ਆਪਾਂ ਨੂੰ ਪਤਾ ਚੱਲਦਾ ਵੀ ਹਾਂ ਵੀ ਇਹਨਾਂ ਨੂੰ ਕੱਪੜੇ ਵਗੈਰਾ ਆਉਂਦੇ ਨੇ। ਅਗਰ ਤੁਸੀਂ ਆਪਣੇ ਸੂਟ ਨੇ ਜਿਹੜੇ ਉਹ ਸੋਹਣੇ ਜਿਹੇ ਡਿਜ਼ਾਇਨ ਕਰਕੇ ਪਾਉਂਗੇ, ਆਪਣੇ ਲਾ ਲਓ, ਆਪਣੇ ਬੱਚਿਆਂ ਦੇ ਲਾ ਲਓ, ਜਾਂ ਆਪਣੀ ਨਣਦ ਦੇ ਜਾਂ ਆਪਣੀ ਮੰਮੀ ਦੇ, ਕਿਸੇ ਵੀ ਭੈਣ ਭਾਈ ਦੇ, ਹੈ ਨਾ, ਤਾਂ ਸੋਹਣੇ ਜਿਹੇ ਤੁਸੀਂ ਡਿਜ਼ਾਇਨ ਕਰਕੇ ਪਾਉਂਗੇ, ਉਹਦੇ ਨਾਲ ਕਸਟਮਰ ਵੱਧਦਾ। ਚਾਹੇ ਪਹਿਲਾਂ ਤਾਂ ਦੇਖੋ ਕਸਟਮਰ ਦੀ ਸ਼ੁਰੂਆਤ ਹਮੇਸ਼ਾ ਘਰ ਤੋਂ ਹੀ ਹੁੰਦੀ ਹੈ। ਪਹਿਲਾਂ ਆਪਾਂ ਆਪਣੇ ਘਰ ਦੇ ਕੱਪੜੇ ਵਧੀਆ ਜਿਹੇ ਡਿਜ਼ਾਇਨ ਵਾਲੇ ਸੋਹਣੇ ਜਿਹੇ ਪਾਈਏ, ਹੈ ਨਾ, ਬਣਾ ਕੇ ਪਾਈਏ। ਫਿਰ ਉਹ ਦੇਖਦੇ ਨੇ, ਆਪਾਂ ਜਾਂਦੇ ਹਾਂ ਜਦੋਂ, ਹੈ ਨਾ, ਉਹ ਚਾਹੇ ਆਪਸਰੀ 'ਚ ਉਹ ਆਪਣੇ ਤੋਂ ਨਾ ਹੀ ਪੁੱਛਣ, ਪਰ ਆਪਸਰੀ 'ਚ ਜ਼ਰੂਰ ਗੱਲਾਂ ਕਰਨਗੇ ਜਦੋਂ ਚਾਰ ਜਨਾਨੀਆਂ ਗਲੀ 'ਚ ਬੈਠੀ ਹੁੰਦੀਆਂ ਨੇ ਵੀ ਕਿੰਨਾ ਸੋਹਣਾ ਸੂਟ ਪਾਇਆ ਹੋਇਆ, ਕਿੱਥੋਂ ਸਿਲਾਇਆ। ਤਾਂ ਠੀਕ ਹੈ ਜੀ, ਉਹ ਦੱਸ ਦੇਣਗੇ, ਤੁਹਾਡੀ ਚਾਹੇ ਫਰੈਂਡ ਹੈ, ਚਾਹੇ ਤੁਹਾਡੀ ਨਣਦ ਹੈ, ਚਾਹੇ ਤੁਹਾਡੀ ਭੈਣ ਹੈ, ਨਾ, ਵੀ ਹਾਂ ਵੀ ਇਹ ਅਸੀਂ ਨੇ ਆਪਣੇ ਤੋਂ ਹੀ ਸਿਲਾਇਆ ਸੂਟ, ਠੀਕ ਹੈ। ਉਹ ਤੁਹਾਡਾ ਨਾਮ ਲੈ ਕੇ ਜ਼ਰੂਰ ਦੱਸਣਗੇ। ਤਾਂ ਉਹ ਇੱਕ ਨੂੰ ਦੱਸਣਗੇ, ਹੌਲੀ ਹੌਲੀ ਜਿਹੜੇ ਇੱਕ ਤੋਂ ਦੋ, ਦੋ ਨੂੰ ਦੱਸਣਗੇ, ਤਿੰਨ ਨੂੰ ਦੱਸਣਗੇ, ਹੌਲੀ ਹੌਲੀ ਜਿਹੜੇ ਚਾਰ ਪੰਜ ਜਣਿਆਂ ਕੋਲ ਜਦੋਂ ਗੱਲ ਪਹੁੰਚ ਗਈ ਤਾਂ ਉਹਨਾਂ 'ਚੋਂ ਦੋ ਤਿੰਨ ਜਣੇ ਤਾਂ ਤੁਹਾਡੇ ਕੋਲ ਜ਼ਰੂਰ ਜੁੜਨਗੇ, ਤੁਹਾਡੇ ਤੋਂ ਨਵਾਂ ਸੂਟ ਸਵਾਉਣਗੇ, ਹੈ ਨਾ, ਨਵੇਂ ਕਸਟਮਰ ਐਵੇਂ ਜੁੜ ਜਾਣਗੇ। ਬਸ ਪਹਿਲਾਂ ਖੁਦ ਆਪਣਾ ਸੋਹਣਾ ਜਿਹਾ ਡਿਜ਼ਾਈਨ ਕਰਕੇ ਸੂਟ ਪਾਓ, ਠੀਕ ਹੈ ਜੀ, ਇਹਦੇ ਨਾਲ ਕਸਟਮਰ ਵੱਧਦੇ ਨੇ। ਅਤੇ ਸਿਲਾਈ ਸ਼ੁਰੂ ਸ਼ੁਰੂ 'ਚ ਅਗਰ ਤੁਹਾਨੂੰ ਪਤਾ ਵੀ ਤੁਹਾਡੇ ਕੋਲ ਨਹੀਂ ਕਸਟਮਰ ਹੈਗਾ, ਤਾਂ ਸ਼ੁਰੂ ਸ਼ੁਰੂ 'ਚ ਤੁਸੀਂ ਥੋੜ੍ਹੀ ਜਿਹੀ ਸਿਲਾਈ ਘੱਟ ਵੀ ਰੱਖ ਸਕਦੇ ਹੋ, ਅਤੇ ਇੰਨੀ ਵੀ ਘੱਟ ਨਾ ਰੱਖਿਓ ਕਿ ਤੁਹਾਨੂੰ ਅੱਗੇ ਜਾ ਕੇ ਵਧਾਉਣੀ ਔਖੀ ਹੋ ਜਾਵੇ, ਯਾਨੀ ਕਿ 200 ਰੁਪਇਆ ਤਾਂ ਤੁਸੀਂ ਰੱਖਿਓ ਰੱਖਿਓ, ਠੀਕ ਹੈ ਜੀ, ਆਪਣੇ ਜਿਹੜਾ ਹੋਮ ਬੁਟੀਕ ਹੁੰਦਾ ਉਸਦੀ। ਅਤੇ ਆਹ ਇੱਥੇ ਮੈਂ ਲੈ ਕੇ ਆਈ ਸੀਗੀ ਆਪਣਾ ਸੂਟ, ਮੈਂ ਤੁਹਾਨੂੰ ਦਿਖਾ ਰਹੀ ਸੀਗੀ। ਅਤੇ ਇੱਕ ਆਹ ਸੂਟ ਲੈ ਕੇ ਆਈ ਸੀਗੀ, ਇਹ ਹੁਣ ਮੈंने ਸਟਿਚ ਕਰਨਾ, ਬਸ ਕਾਫੀ ਦਿਨ ਹੋ ਗਏ, ਪਰ ਇਹਨੂੰ ਮੈਂ ਸੋਹਣਾ ਜਿਹਾ ਡਿਜ਼ਾਇਨ ਕਰਨਾ ਸੂਟ ਨੂੰ। ਅਤੇ ਜਦੋਂ ਸੋਹਣਾ ਜਿਹਾ ਡਿਜ਼ਾਇਨ ਕਰ ਦਿੰਦੇ, ਡਿਜ਼ਾਇਨ ਕਰਨਾ ਹੁੰਦਾ ਨਾ, ਤਾਂ ਹਮੇਸ਼ਾ ਮੇਰਾ ਸੂਟ ਲੇਟ ਹੋ ਜਾਂਦੇ ਨੇ, ਕਿਉਂਕਿ ਡਿਜ਼ਾਇਨ ਦੇਖੋ ਬਣਾਉਣਾ ਤਾਂ ਆਸਾਨ ਹੁੰਦਾ, ਪਰ ਉਹਨੂੰ ਸੋਚਣਾ ਹੈ ਨਾ ਬਹੁਤ ਔਖਾ ਲੱਗਦਾ ਹੁੰਦਾ। ਅਤੇ ਕਈ ਵਾਰੀ ਦਿਮਾਗ 'ਚ ਨਹੀਂ ਆਉਂਦਾ ਵੀ ਕਿਵੇਂ ਮੈਂ ਇਹਨੂੰ ਬਣਾਵਾਂ, ਕਿਵੇਂ ਨਹੀਂ। ਅਤੇ ਕਾਫੀ ਦਿਨ ਹੋ ਗਏ ਨੇ, ਚੱਕ ਲੈਂਦੀ ਹਾਂ, ਧਰ ਲੈਂਦੀ ਹਾਂ, ਅਤੇ ਜਦੋਂ ਟਾਈਮ ਲੱਗੂਗਾ ਚਲੋ ਇਹਨੂੰ ਉਦੋਂ ਮੈਂ ਹੁਣ ਕਟਿੰਗ ਕਰਾਂਗੀ। ਅਤੇ ਇੱਕ ਲੈ ਕੇ ਆਈ ਸੀਗੀ ਮੈਂ ਇਹ ਬੈੱਡ ਸ਼ੀਟ ਲੈ ਕੇ ਆਈ ਸੀਗੀ। ਅਤੇ ਪਹਿਲਾਂ ਮੈਂ ਸੂਟ ਹੀ ਲੈਣ ਗਈ ਸੀਗੀ, ਮੈਂ ਕਿਹਾ ਚਲੋ ਬੈੱਡ ਸ਼ੀਟ ਵੀ ਲੈ ਲੈਂਦੇ, ਉੱਥੇ ਸੇਲ ਲੱਗੀ ਹੋਈ ਸੀਗੀ, ਮੈਂ ਕਿਹਾ ਲੈ ਲੈ ਕੇ ਰੱਖ ਲੈਂਦੇ ਹਾਂ। ਅਤੇ ਕਾਫੀ ਸੋਹਣੀ ਸੀਗੀ, ਸੋਹਣੀ ਲੱਗੀ ਮੈਨੂੰ ਇਹ। ਅਤੇ ਵੈਸੇ ਹੈਗੀ ਇਹ ਗਰਮੀ ਦੀ ਸੀਗੀ ਇਹ। ਅਤੇ ਆਹ ਦੇਖੋ, ਹੈ ਨਾ, ਫੁੱਲ ਸਾਈਜ਼ ਸੀਗਾ ਆਪਣੇ, ਮਤਲਬ ਕਿ ਡਬਲ ਬੈੱਡ ਦਾ, ਅਤੇ ਦੋ ਸਰਾਣੇ ਸੀਗੇ ਇਹਦੇ ਨਾਲ। ਦੇਖੋ ਬਹੁਤ ਸੋਹਣੀ ਸੀਗੀ ਐਵੇਂ ਚੈੱਕ ਦੇ ਵਿੱਚ, ਠੀਕ ਹੈ ਜੀ। ਅਤੇ ਅਗਰ ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗੀ ਹੋਊਗੀ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ। ਅਤੇ ਜਿਹੜੇ ਆਪਣੇ ਕਸਟਮਰ ਨੂੰ ਬਣਾਉਣਾ ਤੁਸੀਂ, ਉਹ ਤੁਹਾਡੇ ਆਪਣੇ ਹੀ ਹੱਥ ਵਿੱਚ ਹੈ। ਆਪਣੇ ਆਪ ਸੂਟ ਤੁਸੀਂ ਆਪਦੇ ਡਿਜ਼ਾਇਨ ਕਰਕੇ ਪਾਓਗੇ, ਕਸਟਮਰ ਤੁਹਾਡੇ ਆਪੇ ਆਪ ਬਣਨਗੇ, ਠੀਕ ਹੈ ਜੀ। ਥੋੜ੍ਹਾ ਬਹੁਤਾ ਅੰਦਰ ਬਾਹਰ ਜਾਓਗੇ ਸੂਟ ਨੂੰ ਪਾ ਕੇ, ਤਾਂ ਤੁਹਾਡੇ ਸੂਟ ਦੀ ਜਦੋਂ ਗੱਲਾਂ ਹੋਣਗੀਆਂ ਤਾਂ ਕਸਟਮਰ ਦਾ ਤੁਹਾਡੇ ਆਪੇ ਆਪ ਬਣਨਗੇ ਜੀ, ਠੀਕ ਹੈ ਜੀ। ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ friend, okay, tata, bye bye.